ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਕਿ ਜਦੋਂ ਇੱਕ ਬਿਮਾਰੀ ਕਿਸੇ ਬੰਦੇ ਨੂੰ ਲੱਗ ਜਾਂਦੀ ਹੈ ਤਾਂ ਉਸ ਦਾ ਕੀ ਹਾਲ ਹੋ ਜਾਂਦਾ ਤੇ ਉਹ ਪਰਸਨ ਤਾਂ ਸਫਰ ਕਰਦਾ ਹੀ ਕਰਦਾ ਤੇ ਉਸ ਤੋਂ ਬਾਅਦ ਜਿਹੜੇ ਉਸਦੇ ਫੈਮਿਲੀ ਮੈਂਬਰਸ ਨੇ ਉਹ ਕਿਸ ਤਰ੍ਹਾਂ ਦੇ ਨਾਲ ਸਫਰ ਕਰਦੇ ਨੇ। ਤੇ ਖਾਸ ਕਰ ਕੈਨੇਡਾ ਦੀ ਜਦੋਂ ਗੱਲ ਆਉਂਦੀ ਹੈ ਤਾਂ ਇੱਥੇ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੱਥੇ ਦਾ ਜਿਹੜਾ ਖਰਚਾ ਆ ਉਹ ਹਰ ਇੱਕ ਜਿਹੜਾ ਇਨਸਾਨ ਹੈ ਉਹ ਅਫੋਰਡ ਨਹੀਂ ਕਰ ਸਕਦਾ। ਤੇ ਇਸ ਬਾਰੇ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਇੱਕ ਸ਼ਖਸ ਅੱਜ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ, ਉਹ ਆਪਣੀ ਜਿਹੜੀ ਸਟੋਰੀ ਹੈ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨਗੇ ਕਿ ਉਹਨਾਂ ਦੀ ਫੈਮਿਲੀ ਦੇ ਵਿੱਚ ਕੀ ਇੱਕ ਅਜਿਹਾ ਇਨਸੀਡੈਂਟ ਵਾਪਰਿਆ ਤੇ ਇਹ ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਤੁਸੀਂ ਮਦਦ ਵੀ ਕਰ ਸਕਦੇ ਹੋ ਜੇਕਰ ਤੁਸੀਂ ਮਦਦ ਕਰਨੀ ਚਾਹੁੰਦੇ ਹੋ। ਇਸ ਸਭ ਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਹੈਗੇ ਨੇ ਗੁਰਸੇਵਕ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਗੁਰਸੇਵਕ ਜੀ, ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕਰਨ ਪਹੁੰਚੇ ਹੋ ਤੇ ਤੁਸੀਂ ਆਪਣੀ ਜਿਵੇਂ ਫੈਮਿਲੀ ਨਾਲ ਜੋ ਤੁਹਾਡੇ ਇਨਸੀਡੈਂਟ ਵਾਪਰਿਆ ਹਨਾ, ਬੜਾ ਹੀ ਦੁੱਖ ਹੋਇਆ ਤੁਹਾਡੀ ਜਿਹੜੀ ਕਹਾਣੀ ਸੁਣ ਕੇ ਤੇ ਉਮੀਦ ਹੈ ਕਿ ਜਿੰਨੇ ਦਰਸ਼ਕ ਦੇਖ ਰਹੇ ਨੇ ਉਹ ਵੀ ਇਹ ਕਹਾਣੀ ਸੁਣਨ ਤੋਂ ਬਾਅਦ ਤੁਹਾਡੀ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਕਰਨਗੇ। ਤੇ ਤੁਹਾਡੇ ਮਦਰ ਇੱਥੇ ਜਿਵੇਂ ਸੀਗੇ ਹਨਾ, ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਹੈਗੇ ਅਨਫੋਰਚੂਨੇਟਲੀ। ਤੇ ਕੀ ਹੋਇਆ ਸੀ ਤੁਹਾਡੇ ਮਦਰ ਨੂੰ ਤੇ ਕੈਨੇਡਾ ਦੇ ਵਿੱਚ ਉਹ ਕਿਸ ਤਰ੍ਹਾਂ ਦੇ ਨਾਲ ਤੇ ਕਿਹੜੇ ਈਅਰ ਦੇ ਵਿੱਚ ਇੱਥੇ ਆਏ ਸੀ?
ਜੀ, ਮੇਰੇ ਮਦਰ ਨੂੰ ਕੈਂਸਰ ਸੀਗਾ, ਸਕੁਏਮਾ ਸੈਲ ਕਾਰਸੀਨੋਮਾ, ਤੇ ਉਹ 2022 ਦੇ ਐਂਡ ਦੇ ਵਿੱਚ ਆਏ ਸੀਗੇ ਕੈਨੇਡਾ ਦੇ ਵਿੱਚ, ਤੇ ਉਹਨਾਂ ਨੂੰ ਕੈਂਸਰ ਜਿਹੜਾ ਸੀਗਾ ਉਹ ਅਨਟਰੀਟੇਬਲ ਕੈਂਸਰ ਸੀਗਾ ਜੀ। ਹਾਂਜੀ।
ਇਹ ਜਿਹੜੀ ਪ੍ਰੋਬਲਮ ਕੈਂਸਰ ਜਿਵੇਂ ਤੁਸੀਂ ਦੱਸਿਆ, ਤਾਂ ਇੰਡੀਆ ਦੇ ਵਿੱਚ ਵੀ ਇਹਦਾ ਇਲਾਜ ਕਰਾਇਆ ਗਿਆ ਸੀ?
ਇੰਡੀਆ ਦੇ ਵਿੱਚ 2020 ਦੇ ਬਿਗਨਿੰਗ ਤੋਂ ਹੀ ਇਲਾਜ ਜਿਹੜਾ ਉਹਨਾਂ ਦਾ ਲਗਾਤਾਰ ਹੀ ਚੱਲ ਰਿਹਾ ਸੀਗਾ। ਜਦੋਂ ਤਾਈਂ ਕੈਨੇਡਾ ਆਉਣਾ ਸੀ, ਉਹ ਤੋਂ ਥੋੜ੍ਹੇ ਦਿਨ ਮਹੀਨੇ ਪਹਿਲਾਂ ਹੀ ਉਹਨਾਂ ਨੂੰ ਡਿਸਚਾਰਜ ਕੀਤਾ ਸੀਗਾ ਵੀ ਉਹਨਾਂ ਨੂੰ ਲੱਗਾ ਵੀ ਸ਼ਾਇਦ ਮਤਲਬ ਵੀ ਹੁਣ ਹੋ ਗਿਆ ਕਲੀਅਰ ਟਿਊਮਰ ਵਗੈਰਾ, ਤੇ ਪਰ ਇੱਥੇ ਆਣ ਕੇ ਸਾਨੂੰ ਬਾਅਦ 'ਚ ਪਤਾ ਲੱਗਾ ਵੀ ਇਹ ਟਰੀਟੇਬਲ ਨਹੀਂ ਹੈਗਾ। ਹਾਂਜੀ।
ਤੇ ਇੰਡੀਆ ਤੋਂ ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਇੰਡੀਆ ਤੋਂ ਜੀ ਮੈਂ ਕੋਲੀਆਂਵਾਲ ਮੇਰਾ ਪਿੰਡ ਹੈ ਜੀ, ਕਪੂਰਥਲੇ ਜ਼ਿਲ੍ਹੇ ਦੇ ਵਿੱਚ। ਹਾਂਜੀ।
ਤੇ ਤੁਸੀਂ ਇੱਥੇ ਕਿੰਨੇ ਜਾਣੇ ਰਹਿੰਦੇ ਹੋ, ਮਤਲਬ ਫੈਮਿਲੀ ਦੇ ਵਿੱਚ ਤੁਹਾਡੇ ਕੌਣ-ਕੌਣ ਹੈ?
ਮੇਰੀ ਫੈਮਿਲੀ ਦੇ ਵਿੱਚ ਮੇਰੀ ਵਾਈਫ ਤੇ ਮੇਰੀ 3 ਸਾਲਾਂ ਦੀ ਬੇਟੀ ਹੈ ਜੀ, ਤੇ ਨਾਲ ਹੁਣ ਮੇਰੇ ਫਾਦਰ ਸਾਹਿਬ ਹੈ। ਹਾਂਜੀ।
ਤੇ ਤੁਹਾਡੇ ਕੋਈ ਬ੍ਰਦਰ ਸਿਸਟਰ?
ਬ੍ਰਦਰ ਸਿਸਟਰ ਮੇਰੇ ਜੀ ਇੱਥੇ ਪਿੰਡ ਦੇ ਵਿੱਚ ਹੀ ਰਹਿੰਦੇ ਨੇ, ਪੰਜਾਬ ਦੇ ਵਿੱਚ ਹੀ। ਹਾਂਜੀ।
ਤੇ ਪੇਰੈਂਟਸ ਇੱਥੇ ਤੁਹਾਡੇ ਕੋਲ ਮਤਲਬ ਕਿ ਘੁੰਮਣ ਫਿਰਨ ਆਏ ਸੀ, ਕੈਨੇਡਾ ਨੂੰ ਐਕਸਪਲੋਰ ਕਰਨ ਆਏ ਸੀ?
ਪੇਰੈਂਟਸ ਮੇਰੇ ਆਏ ਸੀਗੇ ਜੀ, ਮੇਰੀ ਡਾਟਰ ਦਾ ਜਨਮ ਹੋਣ ਵਾਲਾ ਸੀਗਾ ਜੀ ਉਦੋਂ, ਤੇ ਉਹਨਾਂ ਦਾ ਕਰਕੇ ਆਏ ਸੀਗੇ ਜੀ। ਹਾਂਜੀ, ਸੁਪਰ ਵੀਜ਼ੇ ਦੇ ਉੱਤੇ। ਹਾਂਜੀ।
ਤੇ ਜਦੋਂ ਇੱਥੇ ਆ ਕੇ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਕੈਂਸਰ ਤੁਹਾਡੇ ਮਦਰ ਨੂੰ ਸੀਗਾ ਉਹ ਟਰੀਟ ਨਹੀਂ ਹੋ ਸਕਦਾ ਸੀ, ਤੇ ਇੱਥੇ ਆ ਕੇ ਜਦੋਂ ਦੁਬਾਰਾ ਟਰੀਟਮੈਂਟ ਸਟਾਰਟ ਕੀਤਾ ਗਿਆ ਤਾਂ ਕਿੱਥੋਂ ਦੀ ਸਟਾਰਟ ਕੀਤਾ ਗਿਆ ਤੇ ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਲੱਗਿਆ ਕਿ ਕੈਨੇਡਾ ਦਾ ਜਿਹੜਾ ਹੈਲਥ ਸਿਸਟਮ ਹੈਗਾ ਕਿ ਉਹ ਚੰਗਾ ਆ ਜਾਂ ਫਿਰ ਨਹੀਂ ਤੁਹਾਨੂੰ ਠੀਕ ਲੱਗਿਆ?
ਹਾਂਜੀ ਜੀ, ਮੇਰੀ ਮਦਰ ਦਾ ਨਾ ਇੱਕੋ ਦਮ ਹੀ ਜਿੱਦਾਂ ਉਹਨਾਂ ਦਾ ਕੈਂਸਰ ਸੀਗਾ, ਇੱਥੇ ਗਲੇ ਦੇ ਵਿੰਡ ਪਾਈਪ ਅਤੇ ਫੂਡ ਪਾਈਪ ਦੇ ਵਿੱਚ ਸੀਗਾ। ਸੋ ਜਦੋਂ ਵੀ ਉਹਨਾਂ ਦਾ ਟਿਊਮਰ ਨਹੀਂ ਸੀ ਉਹਨੂੰ ਦਵਾਈ ਮਿਲਦੀ ਕੰਟਰੋਲ ਕੈਂਸਰ ਸੈੱਲ ਕਰਨ ਲਈ, ਤੇ ਉਹ ਨਾ ਖਾਣੇ ਵਾਲੀ ਨਾਲੀ ਨੂੰ ਜਮਾਂ ਹੀ ਦੱਬ ਦਿੰਦਾ ਸੀਗਾ। ਸੋ ਉਹ ਪਾਣੀ ਤੱਕ ਨਹੀਂ ਸੀ ਗਲੇ ਤੋਂ ਉਤਰਦਾ ਉਹਨਾਂ ਦੇ। ਸੋ ਉਹਨਾਂ ਦੀ ਬਾਡੀ ਬਹੁਤ ਥੱਲੇ ਹੈ ਨਾ, ਮੈਂ ਦਿਨਾਂ 'ਚ ਹੀ weight drop ਹੋ ਜਾਂਦਾ ਸੀਗਾ, ਕੁਝ ਖਾਧਾ ਪੀਤਾ ਨਹੀਂ ਸੀ ਜਾਂਦਾ। ਤੇ ਇੰਡੀਆ ਤੋਂ ਫੂਡ ਪਾਈਪ ਲਹਾ ਕੇ ਆਏ ਸੀਗੇ ਤੇ ਇੱਥੇ ਆਣ ਕੇ ਮੈਨੂੰ ਲੱਗਾ ਵੀ ਸ਼ਾਇਦ ਨਾ ਵੀ ਹੋ ਜੂ ਉੱਦਾਂ ਹੀ ਆ। ਮੈਂ ਕਲੀਨਿਕਸ ਤੇ ਵਗੈਰਾ ਦਿਖਾਇਆ। ਬਾਅਦ 'ਚੋਂ ਜਦੋਂ CT scan ਆਈ ਉਹਨਾਂ ਦੀ ਹੋ ਕੇ, ਉਦੋਂ ਮੈਨੂੰ ਪਤਾ ਲੱਗਾ ਵੀ ਇਹ ਤਾਂ ਫਿਰ ਹੋਰ ਵੱਧ ਗਿਆ ਕੰਮ।
ਓਕੇ ਜੀ।
ਹਾਂਜੀ।
ਤੇ ਕਿੰਨੀ ਏਜ ਸੀ ਤੁਹਾਡੇ ਮਦਰ ਦੀ?
52 ਆ ਜਦੋਂ ਹੁਣ।
ਓਕੇ,
ਹਾਂਜੀ।
ਓਕੇ, ਤੇ ਇੱਥੇ ਜਿਵੇਂ ਤੁਸੀਂ ਉਹਨਾਂ ਨੂੰ ਜਦੋਂ ਹਸਪੀਟਲ ਐਡਮਿਟ ਕਰਾਇਆ ਤਾਂ ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਇੰਸ਼ੋਰੈਂਸ ਸੀਗੀ ਜਾਂ ਪੈਸਿਆਂ ਨੂੰ ਲੈ ਕੇ ਤੁਸੀਂ ਕਿਵੇਂ ਮੈਨੇਜ ਕੀਤਾ?
ਉਹਨਾਂ ਦੇ ਕੋਲ ਸੁਪਰ ਵੀਜ਼ਾ ਇੰਸ਼ੋਰੈਂਸ ਸੀਗੀ ਜੀ। ਤੇ ਜਦੋਂ ਮੈਂ ਫਸਟ ਟਾਈਮ ਕਲੀਨਿਕ 'ਤੇ ਹੀ ਗਿਆ ਨਾ, ਤੇ ਕਲੀਨਿਕ 'ਤੇ ਜਾਣ ਤੋਂ ਬਾਅਦ ਉਹਨਾਂ ਨੇ ਐਕਸਰੇ ਵਗੈਰਾ, ਜਿਹੜੇ ਰੈਗੂਲਰ ਬਲੱਡ ਵਰਕ ਵਗੈਰਾ ਸਾਰਾ ਕਰਾਉਂਦੇ ਹੁੰਦੇ ਆ, ਤੇ ਉਦੋਂ ਉਹੀ ਕਰਵਾਇਆ ਤੇ ਮੈਂ ਨਾ ਕਲੇਮ ਸਬਮਿਟ ਕੀਤਾ।
ਓਕੇ
ਤੇ ਕਿਉਂਕਿ ਇੰਸ਼ੋਰੈਂਸ ਮੈਂ ਖੁਦ ਲਈ ਸੀਗੀ, ਕਿ ਮੈਂ ਕਿਸੇ ਕੋਲ ਨਹੀਂ ਸੀ ਲਈ, ਆਪ ਹੀ ਬਾਏ ਕੀਤੀ ਸੀ ਔਨਲਾਈਨ।
ਜੀ, ਓਕੇ
ਤੇ ਜਦੋਂ ਮੈਂ ਕਲੇਮ ਪਾਇਆ ਤਾਂ ਉਹਨਾਂ ਦਾ ਲੈਟਰ ਆ ਗਿਆ ਵੀ ਇਹ ਜਿਹੜੀ ਕੰਡੀਸ਼ਨ ਸੀਗੀ, ਇਹ ਪ੍ਰੀ ਐਗਜ਼ਿਸਟਿੰਗ ਕਲੌਜ਼ ਵਗੈਰਾ ਉਹਨਾਂ ਨੇ ਰੀਜ਼ਨ ਦੇ ਕੇ ਰਿਜੈਕਟ ਕਰਤੀ, ਵੀ ਇਹਦੇ ਨਾਲ ਰਿਲੇਟਡ ਫਿਊਚਰ ਦੇ ਜਿੰਨੇ ਕਲੇਮ ਆ ਅਸੀਂ ਕਵਰ ਨਹੀਂ ਕਰਾਂਗੇ।
ਓਕੇ, ਮਤਲਬ ਰਿਜੈਕਟ ਹੋ ਗਈ ਤੇ ਸਾਰਾ ਖਰਚਾ ਤੁਹਾਡੇ ਤੇ ਹੀ ਪੈ ਗਿਆ।
ਹਾਂਜੀ। ਖਰਚਾ ਤੇ ਓਬਵੀਅਸਲੀ ਮੇਰੇ ਤੇ ਹੀ ਪੈਣਾ ਸੀਗਾ, ਕਿਉਂਕਿ ਇੰਸ਼ੋਰੈਂਸ ਵੀ ਵੱਧ ਤੋਂ ਵੱਧ ਲੱਖ ਡਾਲਰ ਜਾਂ 2 ਲੱਖ ਡਾਲਰ ਦੀ ਉਹਦੀ ਲਿਮਟ ਹੁੰਦੀ ਆ। ਹਾਂਜੀ, ਪਰ ਟਰੀਟਮੈਂਟ ਤੇ ਇੰਡੀਆ ਦੇ ਵਿੱਚ ਵੀ ਇਹਦਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਜਿਹੜਾ ਮੇਰੇ ਮਦਰ ਨੂੰ ਸੀਗਾ ਕੈਂਸਰ। ਇੱਥੇ ਤਾਂ ਤੁਸੀਂ ਹਿਸਾਬ ਲਾ ਸਕਦੇ ਵੀ ਇੱਥੇ ਰੁਪਈਆਂ 'ਚ ਡਾਲਰਾਂ ਦੇ ਵਿੱਚ ਫਰਕ ਬਹੁਤ ਪੈ ਜਾਂਦਾ ਜੀ। ਹਾਂਜੀ।
ਤੇ ਇੱਥੇ ਤੁਸੀਂ ਕੀ ਕੰਮ ਕਰਦੇ ਹੋ? ਕਿ ਤੁਹਾਡਾ ਆਪਣਾ ਬਿਜ਼ਨਸ ਹੈ ਜਾਂ ਜੌਬ ਕਰਦੇ ਹੋ?
ਹਾਂਜੀ, ਮੈਂ ਇੱਕ ਤੇ ਰੀਅਲ ਸਟੇਟ ਇਨਵੈਸਟਰ ਸੀਗਾ ਜੀ, ਤੇ ਮੇਰੀਆਂ ਆਪਦੀਆਂ ਪ੍ਰਾਪਰਟੀਆਂ ਵਗੈਰਾ ਵੀ ਸੀਗੀਆਂ, ਰੈਂਟਲ ਪ੍ਰਾਪਰਟੀਆਂ, ਤੇ ਮੇਰਾ ਕੰਸਟਰਕਸ਼ਨ ਦਾ ਕੰਮ ਵੀ ਸੀਗਾ ਜੀ, ਤੇ ਮੇਰਾ ਗੱਡੀਆਂ ਦਾ ਕੰਮ ਵੀ ਸੀਗਾ ਜੀ।
ਓਕੇ, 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 ਠੀਕ ਹੈ।
ਹਾਂਜੀ।
ਤੇ ਜਿਵੇਂ ਤੁਸੀਂ ਹਨਾ ਦੱਸਿਆ ਕਿ ਮਦਰ ਨੂੰ ਇੱਥੇ ਹਸਪੀਟਲ ਤੁਸੀਂ ਇਲਾਜ ਲਈ ਐਡਮਿਟ ਕਰਵਾਇਆ, ਤਾਂ ਕਿਹੜੇ-ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦਾ ਟਰੀਟਮੈਂਟ ਕਰਵਾਇਆ ਗਿਆ?
ਸਾਰਿਆਂ ਤੋਂ ਪਹਿਲਾਂ ਜੀ ਮੈਂ ਗਿਆ ਸੀਗਾ ਕੈਂਬਰਿਜ ਹੌਸਪੀਟਲ। ਉਹਨਾਂ ਨੇ ਤੇ ਜੀ ਮੋੜ ਹੀ ਦਿੱਤਾ ਉੱਥੋਂ, ਮਤਲਬ ਵੀ ਇੰਸ਼ੋਰੈਂਸ ਵਗੈਰਾ ਦੇਖਣ ਦੇ ਬਾਵਜੂਦ ਵੀ ਉਹਨਾਂ ਨੇ ਮਤਲਬ ਮੋੜਤਾ ਵੀ ਇੱਥੇ ਟਰੀਟਮੈਂਟ ਨਹੀਂ ਹੁੰਦਾ ਇਹਦਾ, ਵੀ ਇਸ ਚੀਜ਼ ਦਾ ਟਰੀਟਮੈਂਟ ਇੱਥੇ ਨਹੀਂ ਕਰਦੇ ਅਸੀਂ।
ਓਕੇ,
ਤੇ ਉੱਥੋਂ ਰਿਜੈਕਟ ਹੋਣ ਤੋਂ ਬਾਅਦ ਮੈਂ ਗਿਆ ਜੀ ਸੇਂਟ ਜੋਸ ਹੌਸਪੀਟਲ ਹੈਮਿਲਟਨ ਦੇ ਵਿੱਚ।
ਓਕੇ,
ਉਹਨਾਂ ਨੇ ਮੇਰੀ ਮਦਦ ਕੀਤੀ ਜੀ।
ਓਕੇ,
ਹਾਂਜੀ, ਉੱਥੇ ਮੇਰੇ ਮਦਰ ਆਲਮੋਸਟ 2 ਮਹੀਨੇ ਲਗਾਤਾਰ ਜਿਹੜੇ ਐਡਮਿਟ ਰਹਿ ਚੁੱਕੇ ਸੀਗੇ, ਉੱਥੇ ਰਹੇ ਨੇ, ਕਿਉਂਕਿ ਮੇਰੇ ਮਦਰ ਦਾ weight 28 kilo ਰਹਿ ਗਿਆ ਸੀਗਾ ਸਿਰਫ।
ਓਕੇ। 28 ਕਿਲੋ।
ਹਾਂਜੀ, ਫਿਰ ਕਿਉਂਕਿ ਉਹਨਾਂ ਦੀ ਉੱਥੇ ਉਹਨਾਂ ਦੀ ਸਰਜਰੀ ਵੀ ਹੋਈ, ਉਹਨਾਂ ਨੇ ਦੁਬਾਰਾ ਫੂਡ ਪਾਈਪ ਪੰਪ ਪਾਇਆ ਵਿੱਚ ਉਹਨਾਂ ਦੇ, ਤੇ ਉੱਥੋਂ ਉਹਨਾਂ ਦਾ ਜਿਹੜਾ ਸਫ਼ਰ ਜਿਹੜਾ ਟਰੀਟਮੈਂਟ ਦਾ ਸਟਾਰਟ ਹੋਇਆ ਹੈਗਾ ਜੀ।
ਜੀ।
ਹਾਂਜੀ।
ਤੇ ਵਿੱਚ ਦੀ ਤੁਸੀਂ ਸੋਚਿਆ ਸੀ ਜਦੋਂ ਟ੍ਰੀਟਮੈਂਟ ਚੱਲ ਰਿਹਾ ਸੀ ਕਿ ਇੰਡੀਆ ਭੇਜ ਦਿੱਤਾ ਜਾਵੇ, ਕਿ ਉੱਥੇ ਫਿਰ ਵੀ ਥੋੜਾ ਇੱਥੇ ਦੇ ਮੁਕਾਬਲੇ ਘੱਟ ਖਰਚਾ ਹੋਣਾ ਸੀ, ਮਨ 'ਚ ਆਇਆ ਸੀ ਇਹ ਖਿਆਲ?
ਮਨ ਦੇ ਵਿੱਚ ਤੇ ਆਇਆ ਸੀਗਾ ਜੀ, ਪਰ ਮਦਰ ਦੀ ਜਿਹੜੀ ਜਿਹੜੀ ਕੰਡੀਸ਼ਨ ਸੀ ਨਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਜਿਵੇਂ ਗਲੇ ਦੇ ਵਿੱਚ ਹੋਣ ਦਾ ਕਰਕੇ ਕੈਂਸਰ ਤੇ ਫੂਡ ਪਾਈਪ ਵਗੈਰਾ ਲੱਗ ਚੁੱਕੀ ਸੀਗੀ। ਟਰੈਵਲ ਤੋਂ ਉਹਨਾਂ ਨੇ ਸਖਤ ਮਨਾ ਕੀਤਾ ਸੀ ਵੀ ਟਰੈਵਲ ਇਹਨਾਂ ਕੋਲ ਹੋਣਾ ਹੀ ਨਹੀਂ ਹੈਗਾ। ਹਾਂਜੀ।
ਤੇ ਇੱਥੇ ਫਿਰ ਤੁਸੀਂ ਕਿਸੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀ ਮਦਦ ਕੀਤੀ ਜਾਵੇ, ਕਿ ਜਿਹੜਾ ਖਰਚਾ ਆ ਤੁਹਾਨੂੰ ਕਿਸੇ ਤਰ੍ਹਾਂ ਨਾਲ ਮੈਨੇਜ ਹੋ ਸਕੇ?
ਨਾਟ ਅੰਟਿਲ ਜਦੋਂ ਤਾਈਂ ਮੇਰੇ ਜਮਾਂ ਹੀ ਹੱਥ ਖੜੇ ਹੋ ਗਏ ਸੀਗੇ। ਫਿਰ ਮੈਂ ਜਦੋਂ ਹੁਣ ਲਾਸਟ ਵਾਰੀ ਆ ਕੇ ਹਸਪੀਟਲ ਟਰੀਟਮੈਂਟ ਨਹੀਂ ਸੀ ਦੇ ਰਿਹਾ ਜਰਵਿੰਸਕੀ ਕੈਂਸਰ ਸੈਂਟਰ, ਉੱਥੇ ਉਹਨਾਂ ਨੇ ਕਹਿ ਦਿੱਤਾ ਸੀਗਾ ਵੀ ਤੁਹਾਨੂੰ ਮਤਲਬ ਵੀ ਸਾਨੂੰ ਪੈਸੇ ਇੰਨੇ ਭਰੋਗੇ ਤਾਂ ਅਸੀਂ ਟਰੀਟਮੈਂਟ ਕਰਨਾ ਸ਼ੁਰੂ। ਤੇ ਉਤੋਂ ਵੇਟ ਕਰਨ ਤੋਂ ਬਾਅਦ ਜਦੋਂ ਮੇਰੀ ਮਦਰ ਦੇ ਪੇਨ ਲੈਵਲ ਬਹੁਤ ਜ਼ਿਆਦਾ ਵੱਧ ਗਿਆ, ਫਿਰ ਮੈਂ ਥੱਕ ਹਾਰ ਕੇ ਲੋਕਾਂ ਨੂੰ ਰੀਚ ਆਊਟ ਕਰਨਾ ਸ਼ੁਰੂ ਕੀਤਾ। ਹੋਰ ਬੜੇ ਭਾਜੀ ਨੇ, ਮਨਦੀਪ ਸ਼ਾਹ ਭਾਜੀ, ਤਰਨਜੀਤ ਵੀਰ, ਹੋਰ ਰੂਟਸ ਪੰਜਾਬੀ ਵਾਲੇ ਭਾਜੀ, ਇਹਨਾਂ ਨੇ ਉਦੋਂ ਮਦਦ ਕੀਤੀ। ਪਰ ਮਦਦ ਬਹੁਤ ਲੋਕਾਂ ਨੇ ਕੀਤੀ, ਪਰ ਚਲੋ ਉਸ ਤੋਂ ਬਾਅਦ ਕੰਮ ਬੰਦ ਜਿਹਾ ਹੋ ਗਿਆ ਪੰਜਾਬ ਦੇ ਹੜ੍ਹਾਂ ਦਾ ਕਰਕੇ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਮਦਰ ਨੂੰ ਗਲੇ ਦਾ ਕੈਂਸਰ ਸੀ, ਹਨਾ, ਜੇ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ ਤਾਂ ਇਹਦੇ ਕਾਰਨ ਕੀ ਹੁੰਦੇ ਨੇ? ਜਿਵੇਂ ਜਿੰਨੇ ਦਰਸ਼ਕ ਦੇਖ ਰਹੇ ਨੇ, ਜੇਕਰ ਉਹਨਾਂ ਨੂੰ ਅਵੇਅਰਨੈਸ ਕ੍ਰੀਏਟ ਕਰਨੀ ਹੋਵੇ ਕਿ ਕੀ ਹੁੰਦਾ ਇਹਦਾ ਇਹ ਕਾਰਨ, ਕਿਵੇਂ ਧਿਆਨ ਰੱਖਣਾ ਚਾਹੀਦਾ?
ਇਹਦਾ ਜੀ ਕਾਰਨ ਇੱਕ ਤੇ ਸਾਰਿਆਂ ਨਾਲੋਂ ਜ਼ਿਆਦਾ ਵੱਡਾ ਇਹ ਹੁੰਦਾ ਆ ਵੀ ਆਪਣਾ ਤੁਹਾਨੂੰ ਗਲੇ ਦੇ ਵਿੱਚ ਜ਼ਿਆਦਾ ਖੰਘ ਆਉਣੀ, ਤੇ ਜਾਂ ਤੁਹਾਨੂੰ ਲੱਗਦਾ ਵੀ ਤੁਸੀਂ ਗਲੇ ਦੇ ਵਿੱਚ ਇੱਥੇ ਤੁਹਾਨੂੰ ਕੋਈ ਚੀਜ਼ ਤੁਸੀਂ ਸਵਾਲੋ ਕਰਦੇ ਆ ਤੇ ਤੁਹਾਨੂੰ ਨਾਲ ਲਗਮਾ ਖੰਘ ਆ ਜਾਂਦਾ ਜਾਂ ਮੂੰਹ ਚੋਂ ਖਾਣਾ ਬਾਹਰ ਆਉਣ ਨੂੰ ਫਿਰਦਾ ਆ, ਤੇ ਇਹ ਤੁਹਾਨੂੰ ਡੈਫੀਨੇਟਲੀ ਜਿਹੜਾ ਚੈੱਕ ਕਰਾਉਣਾ ਚਾਹੀਦਾ। ਹਾਂਜੀ, ਇਹ ਸਿੰਪਟਮਸ ਹੁੰਦੇ ਆ ਇਸ ਚੀਜ਼ ਦੇ ਜੀ। ਹਾਂਜੀ।
ਮਤਲਬ ਜੇ ਕਿਸੇ ਨੂੰ ਵੀ ਇਦਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਰੰਤ ਡਾਕਟਰ ਨੂੰ ਦਿਖਾਉਣਾ ਚਾਹੀਦਾ, ਅਣਗਹਿਲੀ ਨਹੀਂ ਕਰਨੀ ਚਾਹੀਦੀ।
ਹਾਂਜੀ, ਇਹ ਦਿਖਾਉਣਾ ਚਾਹੀਦਾ, because ਇਹ ਜਿਹੜੇ ਕੈਂਸਰ ਸੈੱਲ ਹੁੰਦੇ ਆ ਨਾ ਜੀ, ਇਹ ਡਿਫਰੈਂਟ ਤਰ੍ਹਾਂ ਦੇ ਹੁੰਦੇ ਆ। ਕਈਆਂ ਨੂੰ ਤੁਸੀਂ ਖਤਮ ਕਰ ਸਕਦੇ ਆ, ਪਰ ਜਿਹੜਾ ਗਲੇ ਦੇ ਵਿੱਚ ਡਿਪੈਂਡ ਕਰਦਾ ਕਿੱਥੇ ਆ। ਜੇ ਤਾਂ ਤੁਹਾਡਾ ਉੱਦਾਂ ਦੀ ਜਗ੍ਹਾ ਦੇ ਵਿੱਚ ਆ ਵੀ ਤੁਹਾਡੀ wind pipe and food pipe ਵਗੈਰਾ ਨਾਲ ਵਿੱਚ ਵਾ, ਉਹ ਆਪਰੇਟ ਤਾਂ ਹੋ ਹੀ ਨਹੀਂ ਸਕਦਾ, ਨਾ ਉੱਥੇ ਰੇਡੀਏਸ਼ਨ ਲੱਗ ਸਕਦੀ ਹੈ ਜੀ ਉਹਨੂੰ। ਫਿਰ ਸਿਰਫ ਉਹ ਕੰਟਰੋਲ ਹੀ ਕਰਦੇ ਆ ਡਰੱਗਸ ਦੇ ਦੁਆਰਾ। ਹਾਂਜੀ।
ਤੇ ਹੁਣ ਤੁਸੀਂ ਮਤਲਬ ਕਿ ਜੇ ਗੱਲ ਕਰੀਏ ਕਿ ਉਹਨਾਂ ਦੀ ਡੈਥ ਆ ਜਿਹੜੀ ਕਿੱਥੇ ਜਾ ਕੇ ਹੋਈ ਹੈ, ਤੇ ਉਹਨਾਂ ਦੇ ਲਾਸਟ ਮੋਮੈਂਟਸ ਨੇ ਜਿਹੜੇ, ਉਹ ਕੁਝ ਪਲ ਸਾਂਝੇ ਕਰਨੇ ਚਾਹੋਗੇ?
ਹਾਂਜੀ, ਮੇਰੇ ਮਦਰ ਨੂੰ ਜਿਵੇਂ ਨਿਊਯਾਰਕ ਹਸਪੀਟਲ ਤੋਂ ਉਹਨਾਂ ਨੇ ਡਾਕਟਰ ਨੇ ਕਹਿਤਾ ਸੀਗਾ ਵੀ ਨਹੀਂ, ਕੋਈ ਹੁਣ ਫਾਇਦਾ ਨਹੀਂ ਹੈਗਾ, ਵੀ ਇਹਨਾਂ ਕੋਲ ਕਪਲ ਆਫ ਮੰਥਸ ਹੀ ਨੇ, ਤੇ ਇਹਨਾਂ ਦੀ ਜੋ ਵੀ ਲਾਸਟ ਵਿਸ਼ੇਸ ਨੇ, ਜੋ ਵੀ ਕਰਨਾ ਚਾਹੁੰਦੇ ਨੇ, ਇਹਨਾਂ ਨੂੰ ਕਰਾ ਲਓ। ਤੇ ਜਿੱਥੇ ਮਦਰ ਕਹਿੰਦੇ ਸੀ ਲੈ ਜਾਂਦੇ ਸੀਗੇ, ਸੋ ਉਹ ਮੌਂਟਰੀਅਲ ਜਾਣਾ ਚਾਹੁੰਦੇ ਸੀਗੇ, ਬਹੁਤ ਸੁਣਿਆ ਸੀ ਉਹਨਾਂ ਨੇ। ਤੇ ਉੱਥੇ ਜਾ ਕੇ ਜੀ ਹੋਟਲ ਦੇ ਵਿੱਚ ਉਹਨਾਂ ਦੀ ਸਵੇਰ ਨੂੰ ਜਿਹੜੀ ਆ ਮੌਤ ਹੋ ਗਈ ਸੀਗੀ। ਪਰ ਮੇਰੀ ਮਦਰ ਮਤਲਬ ਤੜਫੇ ਬਹੁਤ ਜ਼ਿਆਦਾ, ਅਸਲ ਦੇ ਵਿੱਚ ਨਾ ਦਿਖਣਾ ਵੀ ਬੰਦ ਹੋ ਗਿਆ ਸੀ ਐਂਡ 'ਤੇ ਆਣ ਕੇ, ਅਤੇ 24/7 ਉਹਨਾਂ ਦੇ ਪੰਪ ਲੱਗਾ ਪਿਆ ਸੀਗਾ, ਡਰੱਗਸ ਵਾਲਾ ਵੱਖਰਾ ਪੰਪ ਲੱਗਾ ਪਿਆ ਸੀਗਾ। 24/7 ਉਹਨਾਂ ਦੇ ਡਰੱਗਸ ਇੰਜੈਕਟ ਹੁੰਦੀਆਂ ਹੀ ਰਹਿੰਦੀਆਂ ਸੀ, ਡਿਫਰੈਂਟ ਟਾਈਪਸ ਆਫ ਦਵਾਈਆਂ। ਉਹਨਾਂ ਨੂੰ ਕੋਈ ਸੁਰਤ ਨਹੀਂ ਸੀ ਹੁੰਦੀ, ਕੋਈ ਉਹਨਾਂ ਨੂੰ ਨਹੀਂ ਸੀ ਪਤਾ। ਆਖਰੀ ਆਖਰੀ ਦਿਨਾਂ ਦੇ ਵਿੱਚ ਆਣ ਕੇ ਤਾਂ ਉਹਨਾਂ ਦੀ ਅੱਖਾਂ ਦੀ ਨਿਗਾਹ ਬੰਦ ਹੋ ਗਈ ਟੋਟਲੀ, ਉਹਨਾਂ ਨੂੰ ਨਹੀਂ ਸੀ ਪਤਾ ਲੱਗਦਾ, ਧੌਣ ਵੀ ਨਹੀਂ ਸੀ ਚੱਕਦੇ ਉਹ। ਹਾਂਜੀ।
ਮਤਲਬ ਗੁਰਸੇਵਕ, ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਟਰੀਟਮੈਂਟ ਮਿਲਿਆ ਇੱਥੇ, ਬਟ ਕੁਛ ਪੈਸਿਆਂ ਵੱਲੋਂ ਕਹਿ ਸਕਦੇ ਹਾਂ ਕਿ ਥੋੜਾ ਔਖਾ ਹੋਏ ਹੋ ਤੁਸੀਂ ਹੋਏ ਹੋ ਤੇ ਉਹਨਾਂ ਨੂੰ ਵੀ ਸਫਰ ਕਰਨਾ ਪਿਆ।
ਹਾਂਜੀ, ਟਰੀਟਮੈਂਟ ਮਿਲਿਆ, ਪਰ ਟਰੀਟਮੈਂਟ ਹੌਸਪੀਟਲ ਨੇ ਟਰੀਟਮੈਂਟ ਨਹੀਂ ਵੀ ਦਿੱਤਾ ਸਾਨੂੰ ਜਦੋਂ ਜ਼ਿਆਦਾ ਲੋੜ ਸੀਗੀ, ਜਦੋਂ ਮੇਰੇ ਮਦਰ ਪੇਨ ਦੇ ਵਿੱਚ ਸੀਗੇ। ਜਿੰਨਾ ਚੱਕਰ ਪੈਸੇ ਮੈਂ ਦਿੰਦਾ ਰਿਹਾ ਜੀ, ਓਨਾ ਚੱਕਰ ਟਰੀਟਮੈਂਟ ਮਿਲਿਆ। ਤੁਹਾਨੂੰ ਮੈਂ ਹੁਣ ਵੀ ਦਿਖਾ ਸਕਦਾ ਹਾਂ ਵੀ ਮੈਨੂੰ ਕਿੱਡੇ ਕਿੱਡੇ ਬਿੱਲ ਉਹਨਾਂ ਦੇ ਆਏ ਪਏ ਨੇ।
ਓਕੇ, ਜਿਹੜੇ ਹਜੇ ਵੀ ਤੁਸੀਂ ਪੇ?
ਹਾਂਜੀ, ਹੱਲੇ ਪੇ ਕਰਨੇ ਨੇ। ਮੇਰਾ 3-4 ਲੱਖ ਡਾਲਰ ਹੱਲੇ ਪੇ ਕਰਨ ਵਾਲਾ ਪਿਆ ਦੋ ਡਿਫਰੈਂਟ ਹੌਸਪੀਟਲਸ ਨੂੰ।
ਓਕੇ, 3-4 ਲੱਖ ਡਾਲਰ।
ਹਾਂਜੀ, ਇੰਨਾ ਮੇਰਾ ਪੇ ਕਰਨ ਵਾਲਾ ਪਿਆ ਹੈ ਹੱਲੇ।
ਓਕੇ। ਓਕੇ।
ਟ੍ਰਿਲੀਅਮ ਹਸਪੀਟਲ ਦਾ ਬਿੱਲ ਮੈਨੂੰ ਹੱਲੇ ਆਇਆ ਪਿਛਲੇ 2 ਹਫ਼ਤਿਆਂ ਦਾ, ਉਹਨਾਂ ਨੇ ਮੈਨੂੰ $49,000 ਬਿੱਲ ਪੇ ਕੀਤਾ ਆ। ਮੇਰੇ ਮਦਰ ਲਾਸਟ ਟਾਈਮ ਉੱਥੇ ਰਹਿ ਕੇ ਆਏ ਸੀਗੇ, ਉਹਨਾਂ ਨਾਲ ਹੱਲੇ ਅਰੇਂਜਮੈਂਟ ਕਰਨਾ, because guarantor ਮੈਂ ਸੀਗਾ।
ਓਕੇ ਜੀ।
ਹਾਂਜੀ।
ਤੇ ਪਹਿਲਾਂ ਤੁਸੀਂ ਪਹਿਲਾਂ ਵੀ ਜਿਹੜੇ ਬਿੱਲ ਹੋਣਗੇ ਉਹ ਵੀ ਭਰ ਚੁੱਕੇ ਹੋ ਕੁਛ, ਉਹ ਕਿੰਨਾ ਕੁ ਐਸਟੀਮੇਟ ਹੋਊਗਾ?
ਪਹਿਲੇ ਕਾਫੀ ਬਿੱਲ ਮੈਂ ਭਰ ਚੁੱਕਾ ਆ ਜੀ, ਅਰਾਊਂਡ ਜਿਹੜਾ ਆ 2 ਮਿਲੀਅਨ ਡਾਲਰ ਦੇ ਕਰੀਬ ਮੈਂ ਪੇ ਕਰ ਚੁੱਕਾ ਆ ਹੌਸਪੀਟਲਸ ਨੂੰ। ਹਾਂਜੀ, ਨਿਊਯਾਰਕ ਹੌਸਪੀਟਲ ਦੇ ਵੀ ਜਿਹੜਾ ਕਾਫੀ ਜ਼ਿਆਦਾ ਖਰਚਾ ਸੀਗਾ, because ਇਕੱਲਾ ਹੌਸਪੀਟਲਸ ਦੀ ਨਹੀਂ ਮੈਂ ਗੱਲ ਕਰ ਰਿਹਾ, ਕਿਉਂਕਿ ਸਾਨੂੰ ਇੱਕ ਹੁੰਦਾ ਨਾ ਜਿਹੜੇ ਬੰਦੇ ਕੋਲ ਓਹਿਪ ਆ ਜੀ, ਉਹਨੂੰ private care, nurses, home care ਸਾਰਾ ਕੁਝ ਫ੍ਰੀ ਮਿਲਦਾ, ਦਵਾਈਆਂ ਤੱਕ ਫ੍ਰੀ ਮਿਲਦੀਆਂ ਜੀ। ਅਤੇ ਤੁਸੀਂ ਇੱਕ ਕੈਂਸਰ ਪੇਸ਼ੈਂਟ ਦੀ ਤੁਸੀਂ ਲਾ ਲਓ ਵੀ ਮੇਰੇ ਮਦਰ ਖਾ ਵੀ ਨਹੀਂ ਸਕਦੇ, ਉਹਨਾਂ ਨੂੰ ਜਿਹੜੀ ਫੀਡ ਲੱਗਦੀ ਸੀਗੀ, ਫੀਡ ਲੱਗਦੀ ਸੀ ਉਹਨਾਂ ਨੂੰ, ਉਹ ਵੀ ਬਹੁਤ ਐਕਸਪੈਂਸਿਵ ਆਉਂਦੀ ਸੀ, ਜਿਹੜਾ ਉਹਨਾਂ ਨੇ ਐਵਰੀ ਡੇ ਖਾਣਾ। ਅਤੇ ਦਵਾਈਆਂ ਐਵਰੀ ਅਦਰ ਡੇ, ਦਵਾਈ ਕੋਈ ਮੁੱਕ ਗਈ, ਕਦੇ ਕੁਝ, ਘਰੇ ਨਰਸਿਸ ਲਵਾਈਆਂ ਪਈਆਂ ਸੀਗੀਆਂ ਜੀ ਮੈਂ, ਅਤੇ ਉਹਨਾਂ ਦਾ ਵੀ ਖਰਚਾ। ਹਾਂਜੀ, ਪੈਲੀਟਿਵ ਕੇਅਰ ਨਰਸਿਸ ਆਉਂਦੀਆਂ ਸੀ 24/7 ਮੇਰੇ ਘਰੇ।
ਓਕੇ।
ਉਹਨਾਂ ਦੇ ਪੰਪ ਵਗੈਰਾ ਲੱਗੇ ਸੀ। ਇੱਕ ਉਹਨਾਂ ਦੇ ਪੰਪ ਲੱਗਾ ਪਿਆ ਸੀਗਾ ਜੀ, ਜਿਹੜਾ ਪੰਪ ਲੱਗਾ ਪਿਆ ਸੀ ਉਹਦੇ ਥਰੂ ਦਵਾਈ ਦੇਈਦੀ ਸੀਗੀ।
ਓਕੇ।
ਲਾਈਕ ਉਹ ਮੈਨੂੰ $7000 ਦਾ ਤਾਂ ਉਹੀ ਸੀਗਾ। ਉਹਨਾਂ ਦਾ ਕਾਫੀ ਇੱਦਾਂ ਦਾ ਸਮਾਨ ਸੀਗਾ ਜਿਹੜਾ ਆਪ ਹੀ ਪੇ ਕਰਦੇ ਰਹੇ, ਕੋਈ ਵੀ ਚੀਜ਼ ਲਈ ਜਿਹੜਾ ਕੋਈ ਚੀਜ਼ ਕਵਰ ਨਹੀਂ ਸੀ ਕਰਦੀ ਜੀ।
ਤੇ ਮਤਲਬ ਇਸ ਤਰ੍ਹਾਂ ਨਾਲ ਤਾਂ ਤੁਹਾਡੇ ਬਿਜ਼ਨਸ ਨੇ ਜਿਹੜੇ ਬਹੁਤ ਜਿਹੜਾ ਤੁਹਾਨੂੰ ਨੁਕਸਾਨ ਝੱਲਣਾ ਪੈ ਰਿਹਾ ਇਸ ਟਾਈਮ?
ਮੇਰਾ ਕਾਰ ਡਿਟੇਲਿੰਗ ਦਾ ਬਿਜ਼ਨਸ ਸੀਗਾ ਜੀ, ਅਤੇ ਉਹ ਮੈਂ ਬੰਦ ਕਰਤਾ ਸੀਗਾ। ਅਤੇ ਰੀਅਲ ਸਟੇਟ ਦਾ ਕਾਫੀ ਕੰਮ ਸੀਗਾ ਮੇਰਾ ਜੀ, ਉਹ ਵੀ ਮੇਰਾ ਬੰਦ ਹੋ ਗਿਆ ਸੀ, because ਡਾਟਰ ਮੇਰੀ ਛੋਟੀ ਸੀਗੀ, ਵਾਈਫ ਮੇਰੀ ਗਵਰਨਮੈਂਟ EMPLOYEE ਹੈ ਜੀ, ਤੇ ਫਾਦਰ ਮੇਰੇ ਮੇਰੀ ਡਾਟਰ ਦਾ ਧਿਆਨ ਰੱਖਦੇ ਸੀਗੇ। ਹੌਸਪੀਟਲ ਦੇ ਵਿੱਚ ਮੈਂ ਹੀ ਰਹਿੰਦਾ ਸੀ ਇਹਦੇ ਮਦਰ ਨਾਲ, ਤੇ ਇੱਕ ਹੀ ਚੀਜ਼ ਹੋ ਸਕਦੀ ਸੀਗੀ, ਕਿਉਂਕਿ ਤੁਹਾਨੂੰ ਪਤਾ ਲਗਾਤਾਰ ਹੌਸਪੀਟਲਸ ਦੇ ਵਿੱਚ ਜਾਣਾ ਆਉਣਾ, ਕੰਮ ਵੱਲ ਤਾਂ ਬੰਦਾ ਧਿਆਨ ਦੇ ਹੀ ਨਹੀਂ ਸਕਦਾ। ਤੇ ਉੱਤੋਂ ਜ਼ਿਆਦਾ ਚੀਜ਼ ਜਿਹੜੀ ਹਰਟ ਕਰਦੀ ਸੀ ਨਾ ਉਦੋਂ ਇਹ ਸੀ, ਮੇਰੇ ਮਦਰ ਜੀਣਾ ਚਾਹੁੰਦੇ ਸੀਗੇ। ਉਹ ਕਹਿੰਦੇ ਹੁੰਦੇ ਸੀ, ਮੈਂ ਪੁੱਤ ਜਾਣਾ ਨਹੀਂ ਚਾਹੁੰਦੀ। ਤੇ ਇਹ ਚੀਜ਼ ਦਾ ਕਰਕੇ ਸਾਰਾ ਕੁਝ ਚੱਲ ਗਿਆ, ਪਰ it's okay, ਉਹ ਤਾਂ ਬਣ ਹੀ ਜਾਂਦਾ, ਚੀਜ਼ਾਂ ਦੀ ਕਿਹੜੀ ਗੱਲ ਹੈ ਜੀ।
ਤੇ ਜਿਵੇਂ ਕਿ ਤੁਸੀਂ ਦੱਸਿਆ ਮੌਂਟਰੀਅਲ ਦੇ ਵਿੱਚ ਹਨਾ ਉਹਨਾਂ ਦੇ ਲਾਸਟ ਮੂਮੈਂਟ ਸੀਗੇ, ਤੇ ਉੱਥੇ ਦੇ ਜੇਕਰ ਫਿਊਨਰਲ ਹੋਮ ਦੀ ਗੱਲ ਕਰੀਏ, ਜਿਵੇਂ ਆਪਾਂ ਇੰਟਰਵਿਊ ਤੋਂ ਪਹਿਲਾਂ ਕਰ ਰਹੇ ਸੀ, ਤਾਂ ਉੱਥੇ ਵੀ ਕੁਝ ਇਨਸੀਡੈਂਟ ਹੋਇਆ, ਉਹ ਵੀ ਜ਼ਰੂਰ ਸਾਂਝਾ ਕਰੋ।
ਫਿਊਨਰਲ ਮੌਂਟਰੀਅਲ ਦੇ ਵਿੱਚ ਤੇ ਜੀ ਇੰਨਾ ਜ਼ਿਆਦਾ ਮਤਲਬ ਵੀ ਧੱਕਾ ਹੋਇਆ ਸਾਡੇ ਨਾਲ ਨਾ ਜੀ, ਉਹ ਤਾਂ ਮੈਂ ਉਦੋਂ ਟੁੱਟ ਹੀ ਗਿਆ ਸੀ ਜਮਾਂ ਹੀ। ਇੱਕ ਤੇ ਬੰਦੇ ਨੂੰ ਬੰਦੇ ਦਾ ਜਦੋਂ ਚੱਲ ਜਾਵੇ, ਖਾਸ ਕਰ ਮਾਂ ਚੱਲ ਜਾਵੇ ਕਿਸੇ ਦੀ ਨਾ, ਤੇ ਬੰਦਾ ਆਦਾ ਦਰਦ ਕੱਢ ਲੈਂਦਾ, ਇਮੋਸ਼ਨਸ ਸ਼ੋਅ ਕਰ ਦਿੰਦਾ। ਮੇਰੇ ਤੇ ਇੰਨੀਆਂ ਜ਼ਿਆਦਾ ਜ਼ਿੰਮੇਵਾਰੀਆਂ ਸੀਗੀਆਂ ਜੀ, ਇੰਨੇ ਜ਼ਿਆਦਾ ਪ੍ਰੈਸ਼ਰ ਸੀ। ਜਦੋਂ ਮੇਰੀ ਮਦਰ ਦੀ ਡੈਥ ਹੋਈ ਹੈ ਨਾ, ਉਦੋਂ ਮੈਨੂੰ ਰੋਣਾ ਅੰਦਰ ਆ ਰਿਹਾ ਸੀਗਾ, ਬਹੁਤ ਜ਼ਿਆਦਾ ਦੁੱਖ ਸੀਗਾ, ਪਰ ਮੈਨੂੰ ਇਸ ਚੀਜ਼ ਦੀ ਟੈਨਸ਼ਨ ਪੈ ਗਈ ਵੀ ਹੁਣ ਮੈਂ ਫਿਊਨਰਲ ਕਿੱਦਾਂ ਕਰਾਊਂਗਾ, ਕਿਉਂਕਿ ਉਹ ਜਿਹੜੇ ਜਿਨ੍ਹਾਂ ਨੇ ਪਿਕ ਕਰਨੀ ਸੀ ਬਾਡੀ, ਉਹਨਾਂ ਦਾ ਵੀ ਖਰਚਾ ਬਹੁਤ ਸੀਗਾ। ਉਹ ਤਾਂ ਇੰਨੇ ਜ਼ਿਆਦੇ ਉੱਥੇ ਥੋੜ੍ਹਾ ਡਿਸਕ੍ਰਿਮੀਨੇਸ਼ਨ ਸਾਡੇ ਨਾਲ ਹੋਇਆ। ਉਹਨਾਂ ਨੇ 13 ਘੰਟੇ ਬਾਅਦ ਬੋਡੀ ਪਿਕ ਕੀਤੀ ਹਸਪੀਟਲ 'ਚ, ਉਹ ਵੀ ਹਸਪੀਟਲ ਦੇ ਮੈਨੇਜਮੈਂਟ ਨੇ ਤੇ ਉੱਤੋਂ ਮੈਰੀਅਟ ਦੇ ਡਾਇਰੈਕਟਰ ਨੇ ਕਾਲ ਕੀਤੀ ਉਹਨਾਂ ਨੂੰ। ਉਹ ਚੱਕ ਹੀ ਨਹੀਂ ਸੀ ਰਿਹਾ ਬੋਡੀ। ਕਦੇ ਕਹਿੰਦੇ ਸੀ ਅਸੀਂ ਆ ਗਏ, ਕਦੀ ਕੁਝ। ਬਾਡੀ ਡੀਕੰਪੋਜ਼ ਹੋਣੀ ਸ਼ੁਰੂ ਹੋ ਗਈ ਸੀ ਹੋਟਲ ਦੇ ਵਿੱਚ, ਇੰਨੀ ਡਿਸਰਿਸਪੈਕਟ ਹੋਈ ਸੀ ਉਦੋਂ। ਤੇ ਨਾ ਸਾਨੂੰ ਕਿਸੇ ਹੋਰ ਫਿਊਨਰਲ ਹੋਮ ਕੋ ਜਾਣ ਦੇ ਰਹੇ ਸੀ। ਕਹਿੰਦੇ ਡਾਕਟਰ ਨੇ ਅਸਾਈਨ ਕੀਤਾ ਸਾਨੂੰ, ਡਾਕਟਰ ਕੋ ਕਰਾਉਣਾ ਪੈਣਾ, ਅਦਰਵਾਈਜ਼ ਤੁਸੀਂ ਕਿਸੇ ਹੋਰ ਫਿਊਨਰਲ ਹੋਮ ਕੋ ਵੀ ਨਹੀਂ ਜਾ ਸਕਦੇ। ਤੇ ਇੰਨਾ ਉੱਥੇ ਸਾਡੇ ਨਾਲ ਧੱਕਾ ਹੋਇਆ ਜੀ, ਉੱਥੇ ਤਾਂ ਬਹੁਤ ਬੈਡ ਐਕਸਪੀਰੀਅੰਸ ਹੋਇਆ ਸਾਡਾ।
ਉੱਥੇ ਤੁਹਾਡੇ ਨਾਲ ਉਸ ਸਮੇਂ ਕੌਣ-ਕੌਣ ਮੌਜੂਦ ਸੀ, ਕਿ ਤੁਸੀਂ ਇਕੱਲੇ ਹੀ ਸੀ?
ਮੈਂ ਸੀ, ਮੇਰੀ ਵਾਈਫ ਸੀਗੀ ਤੇ ਮੇਰੀ ਡਾਟਰ ਸੀਗੀ ਜੀ, ਤੇ ਮੇਰੇ ਫਾਦਰ ਸਾਹਿਬ ਸੀਗੇ।
ਤੇ ਉਹਨਾਂ ਨੇ ਫਿਰ ਪਹਿਲਾਂ ਪੈਸੇ ਮੰਗੇ ਤੇ ਉਸ ਤੋਂ ਬਾਅਦ ਬਾਡੀ ਲੈ ਕੇ ਗਏ?
ਪੈਸੇ ਤਾਂ ਉਹਨਾਂ ਨੂੰ ਜੀ ਮੈਂ $1000 ਕੈਸ਼ ਦਿੱਤਾ ਸੀਗਾ ਉੱਥੇ, ਤੇ ਬਾਕੀ ਉਹਨਾਂ ਨੇ 3 ਦਿਨਾਂ ਬਾਅਦ ਡਾਕੂਮੈਂਟ ਸੈਂਡ ਕੀਤੇ ਜੀ। ਬਾਡੀ ਹੱਲੇ ਉਹਨਾਂ ਦੇ ਕੋਲ ਹੀ ਸੀਗੀ। ਡਾਕੂਮੈਂਟ ਸੈਂਡ ਕੀਤੇ ਇੱਧਰਲੇ ਫਿਊਨਰਲ ਹੋਮ ਨੂੰ ਦੇਣ ਦੇ ਲਈ, ਤੇ ਉਦੋਂ ਉਹਨਾਂ ਨੇ ਮੇਰੇ ਕੋਲ ਹੈ 2300 ਤੇ $85 ਉਹਨਾਂ ਨੂੰ ਮੈਂ ਈ ਟ੍ਰਾਂਸਫਰ ਕੀਤਾ। ਤੇ ਤੁਸੀਂ ਹੈਰਾਨੀ ਵਾਲੀ ਗੱਲ ਆ ਜੀ, ਪਾਸਪੋਰਟ ਉਹਨਾਂ ਨੂੰ ਮਦਰ ਦਾ ਦੇ ਕੇ ਆਇਆ, ਉਹਨਾਂ ਨੇ ਡੈਥ ਸਰਟੀਫਿਕੇਟ ਜਿਹੜਾ ਇਸ਼ੂ ਕੀਤਾ ਕਿਊਬੈਕ ਦੇ ਵਿੱਚ, ਉੱਥੇ ਨਾਮ ਮੇਰੀ ਮਦਰ ਦਾ ਗਲਤ ਪਾਤਾ ਸਾਰਾ ਕੁਝ।
ਤੇ ਜਦੋਂ ਉਹਨਾਂ ਨੂੰ ਕਿਹਾ ਵੀ ਨਾ ਸਹੀ ਕਰ ਦਿਓ, ਉਹ ਕਹਿੰਦੇ 3 ਵੀਕਸ ਲੱਗਣੇ। ਅਸੀਂ ਕਿਹਾ ਸਾਨੂੰ ਬਾਡੀ ਭੇਜ ਦਿਓ। ਫਿਰ ਉਹਨਾਂ ਨੇ ਬਾਡੀ, ਇਹਨਾਂ ਨੂੰ ਵੀ ਬਲੌਕ ਕਰਤਾ ਸੀ, ਉਹਨਾਂ ਨੇ ਹੈਲਪ ਹੀ ਨਹੀਂ ਸੀ ਕਰ ਰਹੇ। ਫਿਰ ਇਹਨਾਂ ਨੇ ਵਿਚਾਰਿਆਂ ਨੇ ਬਾਡੀ ਮੰਗਵਾਈ ਆ ਉੱਥੋਂ ਤੇ ਹੁਣ ਇੱਥੇ ਜਿਹੜੇ ਬਰੈਂਪਟਨ ਵਾਲਾ ਫਿਊਨਰਲ ਹੋਮ ਆ, ਇਹ ਜਿਹੜੇ ਆ ਕਰ ਰਹੇ ਟੇਕ ਕੇਅਰ ਜੀ। ਹਾਂਜੀ, ਬਾਡੀ ਪਹੁੰਚ ਗਈ ਜੀ ਇੱਥੇ।
ਤੇ ਹੁਣ ਜਿਹੜਾ ਇੱਥੇ ਫਿਊਨਰਲ ਦਾ ਜਿਹੜਾ ਖਰਚਾ ਹੋਊਗਾ ਤੇ ਜਿਹੜਾ ਹੋਰ ਹਸਪੀਟਲ ਦਾ ਬਿੱਲ ਇੰਨਾ ਤੁਹਾਡਾ ਪੈਂਡਿੰਗ ਆ, ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਜਾਂ ਦਰਸ਼ਕਾਂ ਤੋਂ ਕੀ ਤੁਸੀਂ ਮੰਗ ਕਰੋਗੇ ਜਾਂ ਕਿਵੇਂ ਤੁਹਾਡੀ ਮਦਦ ਕੀਤੀ ਜਾ ਸਕਦੀ ਹੈ?
ਹਾਂਜੀ, ਮੇਰਾ ਫੋਨ ਨੰਬਰ ਹੈਗਾ ਹੈ ਜੀ 6473276584, 647 327 6584। ਕੋਈ ਵੀ ਕੁਐਸਚਨ ਆ, ਤੁਸੀਂ ਮੈਨੂੰ ਡਾਇਰੈਕਟ ਕਾਲ ਵੀ ਲਾ ਸਕਦੇ ਆ। ਜੇ ਕਿਸੇ ਨੇ ਹੈਲਪ ਕਰਨੀ ਆ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜਾਂ ਕਾਲ ਕਰ ਸਕਦੇ ਆ, ਮੈਂ ਲਿੰਕ ਸੈਂਡ ਕਰ ਦੂੰਗਾ ਜਾਂ ਕਿਸੇ ਵੀ ਤਰ੍ਹਾਂ ਦਾ ਮੇਰਾ ਬੈਂਕ ਅਕਾਊਂਟ ਚਾਹੀਦਾ ਆ। ਜੇ ਕਿਸੇ ਨੇ ਡਾਇਰੈਕਟ ਵੀ ਹੈਲਪ ਕਰਨੀ ਆ ਫਿਊਨਰਲ ਹੋਮ ਦੀ, ਤੁਸੀਂ ਮੇਰੇ ਕੋਲ ਫਿਊਨਰਲ ਹੋਮ ਦੀ ਜਾਣਕਾਰੀ ਲੈ ਸਕਦੇ ਹੋ ਜਾਂ ਹਸਪੀਟਲ ਦੇ ਬਿੱਲ ਤੁਸੀਂ ਡਾਇਰੈਕਟ ਪੇ ਕਰਨਾ ਚਾਹੁੰਦੇ ਹੋ ਮੇਰੇ ਬਿਹਾਫ ਤੇ, ਉਹ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਹਾਂਜੀ।
ਤੇ ਤੁਸੀਂ ਇੱਥੇ ਮਿਸੀਸਾਗਾ ਦੇ ਵਿੱਚ ਹੀ ਰਹਿੰਦੇ ਹੋ?
ਫਿਲਹਾਲ ਹਾਂਜੀ, ਮਿਸੀਸਾਗਾ ਦੇ ਵਿੱਚ ਰਹਿੰਦਾ ਮੈਂ। ਆਪਣੇ ਐਕਚੁਅਲੀ ਇਨ ਲਾਜ਼ ਵੱਲ ਰਹਿੰਦਾ ਇਸ ਟਾਈਮ। ਆਪਦਾ ਘਰ ਬਾਰ ਤੇ ਕਾਫੀ ਚਿਰ ਦਾ ਹੀ ਵੇਚਤਾ ਸੀਗਾ ਤੇ ਹੁਣ ਆਪਦੇ ਇਨ ਲਾਜ਼ ਵੱਲ ਰਹਿੰਦਾ ਮੈਂ ਮਿਸੀਸਾਗਾ ਦੇ ਵਿੱਚ। ਹਾਂਜੀ।
ਮਤਲਬ ਤੁਹਾਨੂੰ ਕਾਲ ਵੀ ਕਰ ਸਕਦੇ ਆ, ਜੇਕਰ ਕੋਈ ਮਿਲਣਾ ਵੀ ਚਾਹੁੰਦਾ ਹਨਾ, ਕੋਈ ਪ੍ਰੂਫ ਵੀ ਦੇਖਣਾ ਚਾਹੁੰਦਾ ਕਿ ਪੇਮੈਂਟਸ ਦਾ ਸਭ ਕੁਝ ਤੁਸੀਂ ਦਿਖਾ ਸਕਦੇ ਹੋ?
ਐਵਰੀਥਿੰਗ ਜੀ, ਮੈਂ ਤੁਹਾਨੂੰ ਵੀ ਹੁਣੇ ਦਿਖਾ ਦੂੰਗਾ ਮੇਰੇ ਜਿਹੜੇ ਪੈਂਡਿੰਗ ਬਿੱਲ ਪਏ ਨੇ ਤੇ ਆਪਣੇ ਬਾਕੀ ਜੇ ਕਿਸੇ ਨੇ ਡਾਇਰੈਕਟ ਵੀ ਮਦਦ ਕਰਨੀ ਹੈ, ਕਿਉਂਕਿ ਮੈਨੂੰ ਤੇ ਇਸ ਟਾਈਮ ਕੁਝ ਨਹੀਂ ਚਾਹੀਦਾ। ਜੇ ਡਾਇਰੈਕਟ ਹੈਲਪ ਕਰਨੀ ਕਿਸੇ ਨੇ, ਸੋ ਮੈਂ ਉਹਨਾਂ ਦੀ ਇਨਫੋਰਮੇਸ਼ਨ ਤੁਹਾਨੂੰ ਦੇ ਦੂੰਗਾ ਤੇ ਤੁਸੀਂ ਡਾਇਰੈਕਟ ਵੀ ਕਰ ਸਕਦੇ ਹੋ ਜੀ।
ਤੇ ਅਖੀਰ ਤੇ ਕੋਈ ਹੋਰ ਸੁਨੇਹਾ ਦੇਣਾ ਚਾਹੋਗੇ, ਜਿੰਨਾ ਯੂਥ ਦੇਖ ਰਿਹਾ, ਨੌਜਵਾਨ ਨੇ, ਕਿ ਆਪਣੇ ਪੇਰੈਂਟਸ ਦੀ ਕਿਸ ਤਰ੍ਹਾਂ ਦੇ ਨਾਲ ਦੇਖਭਾਲ ਕਰਨੀ ਚਾਹੀਦੀ ਹੈ, ਕੋਈ ਸੁਨੇਹਾ ਅਖੀਰ ਤੇ?
ਬਾਕੀ ਜੀ ਸੁਨੇਹਾ ਤੇ ਇਹੀ ਹੈ ਜੀ ਵੀ ਆਪਣੇ ਮਾਂ ਪਿਓ ਤੋਂ ਉੱਤੇ ਕੁਝ ਨਹੀਂ ਹੁੰਦਾ ਜੀ। ਮਾਂ ਤੇ ਰੱਬ ਦਾ ਰੂਪ ਹੀ ਹੁੰਦੀ ਹੈ ਜੀ ਤੇ ਆਪਣੀ ਮਾਂ ਪਿਓ ਦੀ ਸੇਵਾ ਕਰੋ ਜੀ ਤੇ ਚੀਜ਼ਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ ਤੇ ਮਾਂ ਪਿਓ ਨਹੀਂ ਮਿਲਦੇ ਹੈ ਕਿ ਸੋ ਆਪਦੇ ਮਾਂ ਪਿਓ ਦੀ ਵੱਧ ਤੋਂ ਵੱਧ ਸੇਵਾ ਕਰੋ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਗੁਰਸੇਵਕ, ਤੁਸੀਂ ਸਾਡੇ ਸਟੂਡੀਓ ਆਫਿਸ ਦੇ ਵਿੱਚ ਪਹੁੰਚੇ ਹੋ ਤੇ ਲੋਕਾਂ ਤੱਕ ਜਿਹੜੀ ਜਾਣਕਾਰੀ ਹੈ ਤੁਸੀਂ ਸਾਂਝੀ ਕਰ ਰਹੇ ਹੋ, ਇੱਕ ਤਰ੍ਹਾਂ ਦੀ ਅਵੇਅਰਨੈਸ ਵੀ ਕ੍ਰੀਏਟ ਕੀਤੀ ਗਈ ਹੈ ਤੇ ਉਮੀਦ ਹੈ ਕਿ ਤੁਹਾਡੀ ਜਲਦ ਹੀ ਲੋਕ ਇਕੱਠੇ ਹੋਣਗੇ ਤੇ ਤੁਹਾਡੀ ਮਦਦ ਕੀਤੀ ਜਾਵੇਗੀ। Thank you so much.
Thank you ਜੀ, ਧੰਨਵਾਦ ਜੀ।
ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਗੁਰਸੇਵਕ ਸਿੰਘ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਪਣੀ ਜਿਹੜੀ ਸਟੋਰੀ ਹੈ, ਉਹਨਾਂ ਦੇ ਮਦਰ ਦੇ ਨਾਲ ਕੀ ਇਨਸੀਡੈਂਟ ਵਾਪਰਿਆ ਤੇ ਹੁਣ ਉਹਨਾਂ ਦੀ ਜਿਹੜੇ ਪੈਂਡਿੰਗ ਬਿਲਸ ਪਏ ਨੇ, ਪੇਮੈਂਟਸ ਕਰਨ ਵਾਲੀਆਂ ਨੇ, ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਪੂਰੀਆਂ ਕਰਨੀਆਂ ਨੇ ਤੇ ਉਹਨਾਂ ਦੇ ਵੱਲੋਂ ਲੋਕਾਂ ਦੀ ਜਿਹੜੀ ਮਦਦ ਦੀ ਵੀ ਮੰਗ ਕੀਤੀ ਗਈ ਹੈ। ਉਮੀਦ ਹੈ ਤੁਸੀਂ ਵੀ ਇਹਨਾਂ ਦੀ ਜ਼ਰੂਰ ਮਦਦ ਕਰੋਗੇ। ਤੁਹਾਡੇ ਨਾਲ ਫੋਨ ਨੰਬਰ ਵੀ ਸਾਂਝਾ ਕਰ ਦਿੱਤਾ ਗਿਆ, ਕਾਲ ਵੀ ਕਰ ਸਕਦੇ ਹੋ ਤੇ ਕਿਸ ਤਰ੍ਹਾਂ ਦੇ ਨਾਲ ਮਦਦ ਕਰਨੀ ਹੈ ਉਹ ਵੀ ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ। ਤੇ ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।